ਖੁਦਾ ਦੇ ਪਿਆਰੇ ਲੋਕੋ, ਖੁਦਾ ਨੇ ਮੈਨੂੰ ਫੇਰ ਸੁੰਦਰ ਸਮਾਂ ਦਿੱਤਾ ਉਹਦੇ ਪਵਿੱਤਰ ਵਚਨਾਂ ਨੂੰ ਤੁਹਾਡੇ ਨਾਲ ਸ਼ੇਅਰ ਕਰਨ ਦੇ ਲਈ। ਤੋ ਅੱਜ ਅਸੀਂ ਸੋਚਦੇ ਹਾਂ ਕਿ ਜਿਸ ਪਾਸਟਰ ਦੇ ਕੋਲ ਸਾਈਕਲ ਆ ਜਾਂ ਜਿਸ ਪਾਸਟਰ ਦੇ ਕੋਲ ਘੱਟ ਲੋਕ ਹਨ, ਉਸ ਦੇ ਦੁਆਰਾ ਮੈਂ ਨਾ ਆਸ਼ੀਸ਼ ਪਾਉਣੀ ਆ, ਨਾ ਮੈਂ ਵਧਣਾ ਤੇ ਨਾ ਮੈਨੂੰ ਚੰਗਿਆਈ ਮਿਲਣੀ ਆ। ਪਰ ਜਿਸ ਪਾਸਟਰ ਦੇ ਕੋਲ ਵੀਹ ਲੱਖ ਤੋਂ ਪੰਜਾਹ ਲੱਖ ਦੀ ਗੱਡੀ ਆ ਜਾਂ ਜਿਸ ਪਾਸਟਰ ਦੇ ਕੋਲ ਦਸ ਹਜ਼ਾਰ, ਵੀਹ ਹਜ਼ਾਰ ਲੱਖ ਦੁਨੀਆ, ਉਸ ਦੇ ਦੁਆਰਾ ਹੀ ਮੈਂ ਵਧਣਾ ਵਾ। ਪਰ ਮੇਰੇ ਪਿਆਰੇ ਭਾਈਓ, ਭੈਣੋ, ਖੁਦਾ ਦਾ ਵਚਨ ਸਾਨੂੰ ਇਸ ਤਰ੍ਹਾਂ ਨਹੀਂ ਦੱਸਦਾ, ਕਿਉਂਕਿ ਜਦੋਂ ਅਸੀਂ ਪੁਰਾਣੇ ਨੇਮ 'ਚ ਪੜ੍ਹਦੇ ਹਾਂ ਤਾਂ ਪੁਰਾਣੇ ਨੇਮ 'ਚ ਸਾਨੂੰ ਪਰਮੇਸ਼ਰ ਦਾ ਵਚਨ ਕੀ ਦੱਸਦਾ ਵਾ ਕਿ ਜਦੋਂ ਏਲੀਆ, ਪਹਿਲਾ ਰਾਜਾ ਸਤਾਰਾਂ ਦੀ ਅੱਠ ਤੋਂ ਲੈ ਕੇ ਸੋਲਾਂ ਤੱਕ ਪੜ੍ਹਦੇ ਹਾਂ, ਉਸ ਜਗ੍ਹਾ ਤੇ ਜਦੋਂ ਖੁਦਾ ਨੇ ਆਪਣੇ ਦਾਸ ਏਲੀਆ ਨੂੰ ਉਸ ਵਿਧਵਾ ਦੇ ਕੋਲ ਘੱਲਿਆ ਜਿਸ ਦੇ ਕੋਲ ਥੋੜ੍ਹਾ ਜਿਹਾ ਕੁੱਪੀ 'ਚ ਤੇਲ ਸੀ ਤੇ ਮੱਟੀ 'ਚ ਥੋੜ੍ਹਾ ਆਟਾ ਸੀ। ਪਰ ਜਦੋਂ ਖੁਦਾ ਦੇ ਦਾਸ ਨੇ ਉਹਦੇ ਕੋਲ ਪਹੁੰਚਿਆ, ਜਦੋਂ ਉਹਨੇ ਉਸ ਵਿਧਵਾ ਨੇ, ਗਰੀਬਨ ਨੇ, ਗਰੀਬ ਵਿਧਵਾ ਨੇ ਖੁਦਾ ਦੇ ਦਾਸ ਦੀ ਟਹਿਲ ਕੀਤੀ, ਤੇ ਅਸੀਂ ਉਸ ਜਗ੍ਹਾ ਤੇ ਦੇਖਦੇ ਹਾਂ ਕਿ ਖੁਦਾ ਨੇ ਨਾ ਉਸ ਮ- ਦੇ ਮੱਟੀ 'ਚੋਂ ਆਟਾ ਮੁੱਕਣ ਦਿੱਤਾ ਤੇ ਨਾ ਉਹਦੇ ਕੁੱਪੀ 'ਚੋਂ ਤੇਲ ਮੁੱਕਣ ਦਿੱਤਾ। ਤੋ ਇਸੇ ਤਰ੍ਹਾਂ ਜਦੋਂ ਅਸੀਂ ਦੂਸਰਾ ਰਾਜਾ ਉਹਦੀ ਚਾਰ ਦੇ ਆਏ ਚ ਵੇਖਦੇ ਹਾਂ, ਚਾਰ ਦੀ ਅੱਠ ਆਇਤ ਪੜ੍ਹਦੇ ਹਾਂ, ਜਗ੍ਹਾ ਤੇ ਅਲੀਸਾ ਜਦੋਂ ਇਸ ਸੁਨੰਮੀ ਤੀਵੀਂ ਦੇ ਘਰ ਵਿੱਚ ਗਿਆ, ਜਿਹੜੀ ਇੱਕ ਮੰਨੀ ਤੰਨੀ ਇਸਤਰੀ ਸੀ, ਤੋ ਅਲੀਸਾ ਨੇ ਜਦੋਂ ਉਸ ਘਰ ਵਿੱਚ ਗਿਆ, ਮੀ ਮੰਨੀ ਤੰਨੀ ਇਸਤਰੀ ਦੇ ਘਰ ਗਿਆ ਤੇ ਉਹਨੇ ਆਪਣੇ ਚੇਲੇ ਨੂੰ ਪੁੱਛਿਆ, ਇਸ ਘਰ ਵਿੱਚ ਕਿਸ ਚੀਜ਼ ਦੀ ਘਾਟ ਆ? ਤੇ ਜਦੋਂ ਉਹਦੇ ਚੇਲੇ ਨੇ ਦੱਸਿਆ ਕਿ ਉਹਨਾਂ ਦੇ ਕੋਈ ਔਲਾਦ ਨਹੀਂ ਹੈ, ਤਾਂ ਖੁਦਾ ਦੇ ਦਾਸ ਨੇ ਜਦੋਂ ਉਹਨਾਂ ਨੂੰ ਔਲਾਦ ਦੀ ਬਰਕਤ ਦਿੱਤੀ ਤੇ ਖੁਦਾ ਨੇ ਉਹਨਾਂ ਨੂੰ ਔਲਾਦ ਦੁਆਰਾ ਵਧਾਇਆ। ਤੋ ਇਸੇ ਤਰ੍ਹਾਂ ਜਦੋਂ ਅਸੀਂ ਖੁਦਾ ਦੇ ਵਚਨ 'ਚ ਪੜ੍ਹਦੇ ਹਾਂ, ਸੰਤ ਪੌਲਸ ਕੀ ਕਹਿੰਦਾ ਵਾ, ਜਦੋਂ ਅਸੀਂ ਪੜ੍ਹਦੇ ਹਾਂ ਦੂਸਰਾ ਕੁਰਿੰਥੀਆਂ ਉਹਦੀ ਛੇ ਦੀ ਦਸ ਆਇਤ ਪੜ੍ਹਦੇ ਹਾਂ, ਇਸ ਜਗ੍ਹਾ ਤੇ ਖੁਦਾ ਦਾ ਦਾਸ ਸੰਤ ਪੌਲਸ ਕਹਿੰਦਾ, ਉਦਾਸਾਂ ਜੇ ਪਰ ਸਦਾ ਆਨੰਦ ਕਰਦੇ ਹਾਂ, ਨਿਰਧਨਾਂ ਜੇ ਪਰ ਬਹੁਤਿਆਂ ਨੂੰ ਧਨੀ ਬਣਾਉਂਦੇ ਹਾਂ। ਸੋ ਜਿਵੇਂ ਅਸੀਂ ਮੈਂ ਪਹਿ- ਪਹਿਲਾਂ ਪਰਮੇਸ਼ਰ ਦੇ ਦਾਸ ਏਲੀਆ ਬਾਰੇ ਦੱਸਿਆ ਕਿ ਉਹ ਵਿਧਵਾ ਦੇ ਕੋਲ ਕੁਝ ਨਹੀਂ ਸੀ, ਥੋੜ੍ਹਾ ਕੁ ਆਟਾ ਸੀ ਤੇ ਥੋੜ੍ਹਾ ਕੁ ਤੇਲ ਸੀ, ਪਰ ਅਸੀਂ ਦੇਖ ਸਕਦੇ ਹਾਂ ਕਿ ਖੁਦਾ ਦੇ ਦਾਸ ਦੇ ਜਾਣ ਦੇ ਕਾਰਨ ਜਿਸ ਕੋਲ ਨਾ ਗੱਡੀ ਸੀ, ਨਾ ਹਜ਼ਾਰਾਂ ਲੱਖਾਂ ਲੋਕ ਸੀ, ਤੋ ਉਸ ਦੇ ਦੁਆਰਾ ਉਸ ਵਿਧਵਾ ਨੂੰ ਵੱਡੀ ਬਰਕਤ ਦਿੱਤੀ, ਨਾ ਉਹਦਾ ਆਟਾ ਮੁੱਕਿਆ ਨਾ ਤੇਲ ਮੁੱਕਿਆ। ਤੇ ਇਸ ਦੂਸਰੀ ਵਿਧਵਾ ਨੂੰ ਆਪਣੇ ਅਹ, ਦੂਸਰੀ ਸੁਨੰਮੀ ਤੀਵੀਂ ਨੂੰ ਪਰਮੇਸ਼ਰ ਨੇ ਬੇਟੇ ਦੀ ਆਸ਼ੀਸ਼ ਦਿੱਤੀ ਆਪਣੇ ਦਾਸ ਅਲੀਸ਼ਾ ਦੁਆਰਾ। ਇਸੇ ਤਰ੍ਹਾਂ ਪਰਮੇਸ਼ਰ ਤੁਹਾਨੂੰ ਵੀ ਖੁਦਾ ਦੇ ਦਾਸਾਂ ਦੁਆਰਾ ਵਧਾ ਸਕਦਾ, ਜਿਨ੍ਹਾਂ ਕੋਲ ਲੋਕ ਘੱਟ ਹਨ, ਜਿਹੜੇ ਸਾਈਕਲ ਤੇ ਹਨ, ਜਿਹੜੇ ਮੋਟਰਸਾਈਕਲ ਤੇ ਹਨ। ਇਸ ਲਈ ਜੋ ਖੁਦਾ ਦਾ ਵਚਨ ਕਹਿੰਦਾ ਉਸ ਤਰ੍ਹਾਂ ਚੱਲੋ, ਫਿਰ ਪ੍ਰਭੂ ਦੀਆਂ ਆਸ਼ੀਸ਼ਾਂ ਨੂੰ ਤੁਸੀਂ ਦੇਖੋਗੇ। ਪ੍ਰਭੂ ਤੁਹਾਨੂੰ ਸਾਰਿਆਂ ਨੂੰ ਆਸ਼ੀਸ਼ ਦੇਵੇ।